ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੇ, ਪਲੱਸ ਅਗਲੇ ਬਹੱਤਰ ਘੰਟਿਆਂ ਦੇ ਮੌਸਮ ਅਪਡੇਟ ਤੁਹਾਨੂੰ ਦਿਆਂਗੇ, ਯਾਨੀ ਕਿ ਦੋ ਤਿੰਨ ਜੁਲਾਈ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ, ਮੀਂਹ ਝੱਖੜ ਦੇ ਕਿੰਨੇ ਕੁ ਆਸਾਰ ਹੋਣਗੇ। ਇਸ ਵੇਲੇ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜੋ ਕਿ ਤੁਹਾਡੀ ਸਕਰੀਨ ਤੇ ਹੈ। ਤਗੜਾ ਬੱਦਲ ਇਸ ਵੇਲੇ ਬਣਿਆ ਹੋਇਆ ਜੀ ਪੰਜਾਬ ਦੇ ਵਿੱਚ, ਜਿਵੇਂ ਕਿ ਤੁਸੀਂ ਸਕਰੀਨ ਦੇ ਉੱਤੇ ਦੇਖ ਵੀ ਸਕਦੇ ਆ ਕਿ ਮੱਧ ਪੰਜਾਬ ਤੋਂ ਲੈ ਕੇ ਚੜ੍ਹਦੇ ਵੱਲ ਦੇ ਜਿਹੜੇ ਖੇਤਰ ਆ, ਯਾਨੀ ਕਿ ਹਿਮਾਚਲ ਦੇ, ਉੱਤਰਾਖੰਡ ਦੇ ਔਰ ਪਹਾੜਾਂ ਦੇ ਨਾਲ ਲੱਗਦੇ ਜਿਹੜੇ ਘੱਟੋ ਘੱਟ ਚਾਲੀ ਪੰਜਾਹ ਕਿਲੋਮੀਟਰ ਦੀ ਰੇਂਜ 'ਚ ਆਉਂਦੇ ਜਿਹੜੇ ਪੰਜਾਬ ਦੇ ਖੇਤਰ ਆ, ਜਿਨ੍ਹਾਂ ਦੇ ਵਿੱਚ ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਸ਼੍ਰੀ ਅਨੰਦਪੁਰ ਸਾਹਿਬ, ਨੰਗਲ, ਰੋਪੜ, ਚੰਡੀਗੜ੍ਹ, ਮੋਹਾਲੀ, ਡੇਰਾਬੱਸੀ, ਪਟਿਆਲਾ, ਲੁਧਿਆਣਾ, ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਖੇਤਰਾਂ ਦੇ ਵਿੱਚ ਅੱਜ ਤੜਕੇ ਸਵੇਰੇ ਝੱਟ ਲੱਗੀ ਆ ਮੀਂਹਾਂ ਦੀ। ਸੋ ਇਹ ਬੱਦਲ ਕੱਲ੍ਹ ਰਾਤ ਦਾ ਬਣਿਆ ਹੋਇਆ। ਕੱਲ੍ਹ ਦੇਰ ਸ਼ਾਮ ਤੋਂ ਕਾਫੀ ਖੇਤਰਾਂ ਦੇ ਵਿੱਚ ਮੀਂਹ ਦੀਆਂ ਐਕਟੀਵਿਟੀਜ਼ ਨਜ਼ਰ ਆਈਆਂ ਸੀ। ਕੱਲ੍ਹ ਜਿਹੜੇ ਦੁਆਬਾ ਪੁਆਧ ਖੇਤਰ ਦੇ ਵਿੱਚ ਵੀ ਚੰਗੇ ਮੀਂਹ ਦਰਜ ਹੋਏ ਸੀ। ਸੋ ਅੱਜ ਪੰਜਾਬ ਦੇ ਵਿੱਚ ਮੀਂਹ ਦੇ ਆਸਾਰ ਮੁੜ ਤੋਂ ਬਣਦੇ ਨਜ਼ਰ ਆ ਰਹੇ ਨੇ। ਮੌਸਮ ਵਿਭਾਗ ਨੇ ਅਲਰਟ ਕੀਤੇ ਹੋਏ ਨੇ। ਅੱਜ ਤੇ ਕੱਲ੍ਹ ਤੇ ਪਰਸੋਂ, ਯਾਨੀ ਕਿ ਅਗਲੇ ਤਿੰਨ ਦਿਨ ਜਿਹੜੇ ਅਗਲੇ ਬਹੱਤਰ ਘੰਟੇ ਪੰਜਾਬ ਦੇ ਕਹਿ ਲਈਏ ਕਿ ਅੱਸੀ ਪਚਾਸੀ ਪਰਸੈਂਟ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਪਹੁੰਚਣਗੇ। ਜੇਕਰ ਆਪਾਂ ਟੈਂਪਰੇਚਰ ਦੀ ਗੱਲ ਕਰਦੇ ਹਾਂ ਕੱਲ੍ਹ ਬੀਤੇ ਚੌਵੀ ਘੰਟਿਆਂ ਦੀ, ਤੇ ਮੈਕਸੀਮਮ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਟੈਂਪਰੇਚਰ ਨੇ ਉਹ ਤੇਤੀ, ਚੌਂਤੀ, ਬੱਤੀ, ਤੇਤੀ ਇੱਦਾਂ ਚੱਲਦੇ ਪਏ ਸੀ। ਜਿੱਥੇ ਹੁਣ ਮੀਂਹ ਲੱਗਣਗੇ ਅੱਜ, ਹੋ ਸਕਦਾ ਇਸ ਤੋਂ ਬਾਅਦ ਟੈਂਪਰੇਚਰ ਹੇਠਾਂ ਆ ਜਾਣ, ਉਨੱਤੀ, ਤੀਹ, ਅਠਾਈ, ਸਤਾਈ ਇਹਦੇ ਆਸ-ਪਾਸ ਟੈਂਪਰੇਚਰ ਆ ਸਕਦੇ ਨੇ ਆਉਂਦੇ ਦੋ ਤਿੰਨ ਦਿਨਾਂ ਦੇ ਵਿੱਚ, ਜੇਕਰ ਵਧੀਆ ਮੀਂਹ ਦਰਜ ਹੋ ਜਾਂਦੇ ਨੇ। ਸੋ ਗਰਮੀ ਤੋਂ ਰਾਹਤ ਮਿਲ ਤਾਂ ਰਹੀ ਆ ਪੰਜਾਬ ਵਾਸੀਆਂ ਨੂੰ, ਪਰ ਉਨੀ ਨਹੀਂ ਮਿਲ ਰਹੀ ਜਿੰਨੀ ਮਿਲਣੀ ਚਾਹੀਦੀ ਹੈ, ਕਿਉਂਕਿ ਹੁੰਮਸ ਹੈ ਜਿਹੜੀ ਉਹ ਬਣੀ ਹੋਈ ਹੈ। ਮੀਂਹ ਜਿੱਥੇ ਦਰਜ ਹੋ ਵੀ ਰਹੇ ਨੇ, ਉਹ ਥੋੜ੍ਹੀ ਦੇਰ ਲਈ, ਘੰਟੇ ਦੋ ਘੰਟੇ ਲਈ ਰਾਹਤ ਮਿਲਦੀ ਹੈ, ਉਸ ਤੋਂ ਬਾਅਦ ਫਿਰ ਤੋਂ ਹੁੰਮਸ ਹੈ ਜਿਹੜੀ ਉਹ ਫਿਰ ਤੋਂ ਪਰੇਸ਼ਾਨ ਕਰਨ ਲੱਗ ਜਾਂਦੀ ਹੈ। ਇਸ ਲਈ ਹੁੰਮਸ ਤੋਂ ਰਾਹਤ ਜੇਕਰ ਆਪਾਂ ਗੱਲ ਕਰਦੇ ਹਾਂ ਤਾਂ ਹੁੰਮਸ ਤੋਂ ਰਾਹਤ ਅਜੇ ਨਹੀਂ ਮਿਲਣੀ, ਅਗਲੇ ਚਾਰ ਪੰਜ ਦਿਨਾਂ ਤੱਕ ਹੁੰਮਸ ਇਸੇ ਤਰ੍ਹਾਂ ਬਣੀ ਰਹਿਣ ਦੇ ਆਸਾਰ ਨੇ। ਹਾਲਾਂਕਿ ਕੁਝ ਰਾਹਤ ਜਿਹੜੇ ਆ ਮੀਂਹ ਜ਼ਰੂਰ ਦਵਾਉਣਗੇ ਅਤੇ ਆਉਂਦੇ ਜਿਹੜੇ ਦੋ ਤਿੰਨ ਦਿਨ ਨੇ ਭਰਵੇਂ ਮੀਂਹ ਪੰਜਾਬ ਦੇ ਵਿੱਚ ਪਹੁੰਚਣ ਦੀ ਉਮੀਦ ਹੈ ਅਤੇ ਪੰਜਾਬ ਦੇ ਬਹੁਤੇ ਥਾਵਾਂ ਦੇ ਵਿੱਚ ਰੱਜ ਕੇ ਜਿਹੜੇ ਆ ਮੀਂਹ ਵਰਣਗੇ। ਭਰਵੇਂ ਮੀਂਹ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਅਤੀ ਭਾਰੀ ਮੀਂਹ ਜਿਹੜੇ ਦਰਜ ਹੋਣ ਦੀ ਪੂਰੀ ਪੂਰੀ ਸੰਭਾਵਨਾ ਬਣੀ ਹੋਈ ਹੈ। ਪੰਜਾਬ ਦੇ ਨਾਲ ਲੱਗਦੇ ਜੰਮੂ ਦੇ ਖੇਤਰ, ਜੰਮੂ ਦੇ ਉੱਪਰਲੇ ਖੇਤਰ, ਉੱਪਰਲੇ ਖੇਤਰਾਂ ਦੇ ਵਿੱਚ ਵਧੀਆ ਮੀਂਹ ਦਰਜ ਹੋਣਗੇ, ਹੇਠਲੇ ਭਾਗਾਂ ਦੇ ਵਿੱਚ ਵੀ ਮੀਂਹ ਲੱਗਣ ਦੇ ਆਸਾਰ ਨੇ। ਹਿਮਾਚਲ ਦੇ ਪਹਾੜੀ ਖੇਤਰਾਂ ਦੇ ਵਿੱਚ ਬੱਦਲ ਫਟਣ ਦੇ ਆਸਾਰ ਨੇ ਅਤੇ ਹੇਠਲੇ ਭਾਗਾਂ ਦੇ ਵਿੱਚ ਤਾਬੜਤੋੜ ਮੀਂਹ ਦੇ ਆਸਾਰ ਨੇ। ਉੱਤਰਾਖੰਡ ਦੇ ਵਿੱਚ ਵੀ ਬੱਦਲ ਫਟਣ ਦੀਆਂ ਘਟਨਾਵਾਂ ਸਾਹਮਣੇ ਆ ਸਕਦੀਆਂ ਨੇ ਅਤੇ ਹੇਠਲੇ ਭਾਗਾਂ ਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਆ ਬਣਦੇ ਜਾਪ ਰਹੇ ਨੇ। ਕੁੱਲ ਮਿਲਾ ਕੇ ਕਹਾਣੀ ਮੌਨਸੂਨ ਦੀ ਇਹ ਕਹਿੰਦੀ ਹੈ, ਮੌਨਸੂਨ ਨੇ ਪੂਰੇ ਭਾਰਤ ਨੂੰ ਕਵਰ ਕਰ ਲਿਆ ਜੀ, ਪੂਰੇ ਮੁਲਕ ਨੂੰ ਕਵਰ ਕੀਤਾ ਹੋਇਆ, ਲਗਭਗ ਸਾਰੇ ਖੇਤਰਾਂ ਦੇ ਵਿੱਚ ਮੌਨਸੂਨ ਦੀ ਮੌਜੂਦਗੀ ਹੈ ਅਤੇ ਨਾਲ ਲੱਗਦੇ ਪਾਕਿਸਤਾਨ ਦੇ ਖੇਤਰਾਂ ਦੇ ਵਿੱਚ ਵੀ ਮੌਨਸੂਨ ਦੀ ਐਕਟੀਵਿਟੀਜ਼ ਨਜ਼ਰ ਆ ਰਹੀਆਂ ਨੇ। ਉੱਥੇ ਵੀ ਮੌਨਸੂਨ ਨੇ ਜਿਹੜੇ ਜਿਹੜੇ ਮੀਂਹ ਹੈਗੇ ਆ ਉੱਥੇ ਵੀ ਦਰਜ ਹੋ ਰਹੇ ਨੇ ਅਤੇ ਆਉਂਦੇ ਜਿਹੜੇ ਦਿਨ ਹੋਣਗੇ ਜੁਲਾਈ ਮਹੀਨੇ ਦੇ, ਪੰਦਰਾਂ ਜੁਲਾਈ ਤੱਕ ਮੌਨਸੂਨ ਜਿਹੜੀ ਆ ਚੱਲਦੀ ਰਹਿਣੀ ਹੈ। ਬ੍ਰੇਕ ਮੌਨਸੂਨ ਦੀ ਫਿਲਹਾਲ ਹਾਲੇ ਆਉਂਦੀ ਨਜ਼ਰ ਨਹੀਂ ਆ ਰਹੀ ਅਤੇ ਅਗਲੇ ਦਸ ਪੰਦਰਾਂ ਦਿਨਾਂ ਤੱਕ ਮੌਨਸੂਨ ਦੇ ਮੀਂਹ ਜਿਹੜੇ ਆ ਇਸੇ ਤਰ੍ਹਾਂ ਚੱਲਦੇ ਰਹਿਣਗੇ।
ਇੱਕ ਵਾਰ ਅੰਕੜੇ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ ਹਾਂ ਜੋ ਕੱਲ੍ਹ ਜਾਰੀ ਕੀਤੇ ਗਏ ਸੀ ਮੌਸਮ ਵਿਭਾਗ ਵੱਲੋਂ ਜੂਨ ਅਠਾਈ ਨੂੰ। ਜੋ ਵਾਰਨਿੰਗ ਦੱਸੀ ਗਈ ਹੈ, ਉਹ ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਆ। ਹੈਵੀ ਰੇਨ ਦੀ ਕੱਲ੍ਹ ਵਾਰਨਿੰਗ ਸੀ, ਅੱਜ ਹੈਵੀ ਰੇਨ ਦੇ ਅੱਜ ਹੈਵੀ ਰੇਨ ਨਹੀਂ, ਅੱਜ very heavy rain, ਯਾਨੀ ਕਿ ਅਤੀ ਭਾਰੀ ਮੀਂਹ ਦਰਜ ਹੋ ਸਕਦੇ ਨੇ। ਔਰੇਂਜ ਅਲਰਟ ਅੱਜ ਜਾਰੀ ਕੀਤੇ ਹੋਏ ਨੇ। ਤੀਹ ਤਰੀਕ ਨੂੰ ਵੀ ਹੈਵੀ ਰੇਨ ਦੇ, ਇੱਕ ਤਰੀਕ ਨੂੰ ਹੈਵੀ ਰੇਨ ਦੇ, ਦੋ ਤਰੀਕ ਨੂੰ ਹੈਵੀ ਰੇਨ ਦੇ, ਯਾਨੀ ਕਿ ਭਾਰੀ ਮੀਂਹ ਦਰਜ ਹੁੰਦੇ ਰਹਿਣਗੇ ਅਗਲੇ ਤਿੰਨ ਚਾਰ ਦਿਨਾਂ ਤੱਕ, ਅਤੇ ਦੋ ਦੋ ਜੁਲਾਈ ਤੱਕ ਲਈ ਜਿਹੜੇ ਅਲਰਟ ਹੈਗੇ ਆ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ ਜੀ। ਇਜਾਜ਼ਤ ਦਿਓ, ਸ਼ੁਕਰੀਆ, ਧੰਨਵਾਦ।